ਮੇਰਾ ਦਿਲ ਬਹੁਤ ਟੁੱਟਿਆ ਹੋਇਆ ਹੈ। ਮੇਰੇ ਕਹਿਣ ਦੇ ਲਫ਼ਜ਼ ਨਹੀਂ ਕੁਝ ਹੈਗੇ, ਮੈਂ ਕੀ ਕਰ ਸਕਦਾ ਹਾਂ। ਮੇਰੇ ਤਾਂ ਕਿਸੇ ਕਿਸੇ ਵੇਲੇ ਰੋਣ ਨਿਕਲਦਾ ਵਾ। ਸ਼ੀਲਡ ਜਿੱਤੀ, ਪੈਸਾ ਜਿੱਤਿਆ ਨਹੀਂ ਗਿਆ, ਸਰਕਾਰ ਵੱਲੋਂ ਕੋਈ ਮੰਗ ਨਹੀਂ ਆਈ, ਨਾ ਕੋਈ ਸਰਕਾਰੀ ਨੌਕਰੀ ਮਿਲੀ। ਮੈਂ ਬਹੁਤ ਦੁਖੀ ਹਾਂ। ਠੀਕ ਹੈ, ਨਸ਼ੇ ਛਡਾਉਣ 'ਤੇ ਲੱਗੀ ਹੈ। ਜੇ ਮੁੰਡਿਆਂ ਦੀਆਂ ਸਿਹਤਾਂ ਠੀਕ ਹੋਣਗੀਆਂ ਅਤੇ ਜਿਹੜੇ ਨਸ਼ੇੜੀ ਆ ਉਹ ਵੀ ਨਸ਼ੇ ਛੱਡ ਦੇਣਗੇ।
ਹੂੰ
ਮੇਰੀ ਸਰਕਾਰ ਨੂੰ ਇਹੋ ਅਪੀਲ ਹੈ ਕਿ ਕੋਈ ਵੀ ਕਿਸੇ ਵੀ ਕੰਮ 'ਚ ਪਲੇਅਰ ਜੇ ਨਿਕਲਦਾ, ਉਹਨੂੰ ਸਰਕਾਰੀ ਜੋਬ ਮਿਲ ਮਿਲਣੀ ਚਾਹੀਦੀ ਹੈ। ਸਰ, ਜਿੱਥੇ ਮੇਰਾ ਦਿਲ ਟੁੱਟ ਗਿਆ ਵਾ, ਮੈਂ ਆਪਣੇ ਬੱਚੇ ਨੂੰ
ਹੂੰ
ਇਹ ਚੀਜ਼ ਦਾ ਪਰਛਾਵਾਂ ਨਹੀਂ ਲੱਗਣ ਦੇਵਾਂਗਾ।
ਪੰਜਾਬ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਅਤੇ ਖੇਡਾਂ ਦੇ ਵਿੱਚ ਧਿਆਨ ਲਗਾਉਣ ਲਈ ਲਗਾਤਾਰ ਜਾਗਰੂਕ ਕਰ ਰਹੀ ਹੈ, ਲੇਕਿਨ ਕੁਝ ਨੌਜਵਾਨ ਇਹੋ ਜਿਹੇ ਹੈ ਜਿਹੜੇ ਲਗਾਤਾਰ ਖੇਡਾਂ ਦੇ ਵਿੱਚ ਜਾਂ ਬੋਡੀ ਬਿਲਡਿੰਗ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ, ਲੇਕਿਨ ਉਸ ਦੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਆ। ਅੱਜ ਅਸੀਂ ਇੱਕ ਇਹੋ ਜਿਹੇ ਨੌਜਵਾਨ ਕੋਲ ਪੁੱਜੇ ਹਾਂ ਜਿਹਨੇ ਕਈ ਜਿਹੜੇ ਗੋਲਡ ਅਤੇ ਸਿਲਵਰ ਜਿਹੜੇ ਪੰਜਾਬ ਦੀ ਝੋਲੀ ਦੇ ਵਿੱਚ ਪਾਏ, ਲੇਕਿਨ ਸਰਕਾਰ ਨੇ ਅੱਜ ਤੱਕ ਉਸ ਦਾ ਵੱਲ ਕੋਈ ਧਿਆਨ ਨਹੀਂ ਕੀਤਾ। ਸੋ ਸਭ ਤੋਂ ਪਹਿਲਾਂ ਸ਼ੀਲਡਾਂ, ਜਿਹੜਾ ਹਰ ਇੱਕ ਖਿਡਾਰੀ ਦਾ ਸੁਪਨਾ ਹੁੰਦਾ ਕਿ ਕਿਸੇ ਵੀ ਜਿਹੜੀ ਗੇਮ ਉਸਨੇ ਰੱਖੀ ਹੈ ਉਹ ਉਸ ਗੇਮ ਦੇ ਵਿੱਚ ਸ਼ੀਲਡ ਜਿੱਤੇ। ਸੋ ਸ਼ੀਲਡਾਂ ਜਿੱਤੀਆਂ ਗਈਆਂ, ਲੇਕਿਨ ਸ਼ੀਲਡਾਂ ਦੇ ਉੱਪਰ ਜਿਹੜੀ ਤੁਸੀਂ ਮਿੱਟੀ ਦੇਖ ਰਹੇ ਹੋ, ਇਹ ਸ਼ਾਇਦ ਤੁਸੀਂ ਬਹੁਤ ਘੱਟ ਦੇਖੀ ਹੋਏਗੀ, ਕਿਉਂਕਿ ਇਸ ਨੌਜਵਾਨ ਨੇ ਕਾਫੀ ਮਿਹਨਤ ਕੀਤੀ, ਸਤਾਰਾਂ ਸਾਲ ਦੀ ਉਮਰ ਦੇ ਵਿੱਚ ਬੋਡੀ ਬਿਲਡਿੰਗ ਵੱਲ ਧਿਆਨ ਲਾਇਆ, ਆਪਣੇ ਆਪ ਨੂੰ ਨਸ਼ਿਆਂ ਤੋਂ ਦੂਰ ਰੱਖਿਆ, ਲੇਕਿਨ ਪੰਜਾਬ ਦੇ ਝੋਲੀ ਦੇ ਵਿੱਚ ਸ਼ੀਲਡਾਂ, ਗੋਲਡ ਮੈਡਲ, ਸਿਲਵਰ ਮੈਡਲ ਪਾਉਣ ਤੋਂ ਬਾਅਦ ਵੀ ਅੱਜ ਵੀ ਨੌਜਵਾਨ ਦਰ ਦਰ ਦੀ ਠੋਕਰਾਂ ਖਾ ਰਿਹਾ। ਸੋ ਇਹ ਉਹ ਸਾਰੇ ਗੋਲਡ ਮੈਡਲ, ਸਿਲਵਰ ਮੈਡਲ ਤੇ ਸ਼ੀਲਡਾਂ ਵਾ ਜਿਹੜਾ ਹਰ ਇੱਕ ਖਿਡਾਰੀ ਦਾ ਸੁਪਨਾ ਹੁੰਦਾ। ਸੋ ਮਿਸਟਰ ਪੰਜਾਬ ਵੀ ਕਰੀਬ ਛੇ ਵਾਰੀ ਇਹ ਖਿਡਾਰੀ ਰਹਿ ਚੁੱਕੇ ਆ, ਮਿਸਟਰ ਨਾਰਥ ਇੰਡੀਆ ਵੀ ਰਹਿ ਚੁੱਕੇ ਆ। ਸੋ ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲ ਕਰਾਂਗੇ। ਭਾਜੀ, ਤੁਹਾਡਾ ਨਾਮ ਕੀ ਹੈ?
ਜੀ, ਮੇਰਾ ਨਾਮ ਰਮੇਸ਼ ਕੁਮਾਰ ਹੈ, ਸਨ of Shri Manohar Lal.
ਹੂੰ Ramesh ji, shield ਜਿੱਤਣੀ, ਗੋਲਡ ਮੈਡਲ ਜਿੱਤਣਾ ਹਰ ਇੱਕ ਖਿਡਾਰੀ ਦਾ ਸੁਪਨਾ ਹੁੰਦਾ, ਲੇਕਿਨ ਤੁਸੀਂ ਉਹ ਸੁਪਨੇ ਨੂੰ ਪੂਰਾ ਕੀਤਾ, ਸ਼ੀਲਡਾਂ ਜਿੱਤੀਆਂ, ਲੇਕਿਨ ਸ਼ੀਲਡਾਂ ਦੇ ਉੱਪਰ ਮਿੱਟੀ ਸ਼ਾਇਦ ਕਿਸੇ ਖਿਡਾਰੀ ਨੇ ਕਦੀ ਨਹੀਂ ਸੋਚੀ ਹੋਏਗੀ।
ਸਰ, ਉਹ ਸ਼ੀਲਡਾਂ ਦਾ ਹੀ ਕਰਨਾ ਵਾ, ਠੀਕ ਨੀ? ਰੋਟੀ ਸਾਨੂੰ ਸ਼ੀਲਡਾਂ ਨੇ ਨਹੀਂ ਦੇਣੀ, ਰੋਟੀ ਸਾਨੂੰ ਪੈਸੇ ਨੇ ਦੇਣੀ ਹੈ, ਠੀਕ ਨੀ?
ਹੂੰ
ਇਸ ਤੋਂ ਵਿੱਚ ਮੈਨੂੰ ਸ਼ੀਲਡਾਂ ਜਿੱਤ ਕੇ ਕੋਈ ਫਾਇਦਾ ਨਹੀਂ ਹੋਇਆ। ਮੈਂ ਬਹੁਤ ਮੇਰਾ ਦਿਲ ਬਹੁਤ ਟੁੱਟਿਆ ਹੋਇਆ। ਮੇਰੇ ਕਹਿਣ ਦੇ ਲਫ਼ਜ਼ ਨਹੀਂ ਕੁਝ ਹੈਗੇ, ਮੈਂ ਕੀ ਕਰ ਸਕਦਾ ਹਾਂ। ਮੇਰੇ ਤਾਂ ਕਿਸੇ ਕਿਸੇ ਵੇਲੇ ਰੋਣ ਨਿਕਲਦਾ ਵਾ। ਸ਼ੀਲਡ ਜਿੱਤੀ, ਪੈਸਾ ਜਿੱਤਿਆ ਨਹੀਂ ਗਿਆ, ਸਰਕਾਰ ਵੱਲੋਂ ਕੋਈ ਮੰਗ ਨਹੀਂ ਆਈ, ਨਾ ਕੋਈ ਸਰਕਾਰੀ ਨੌਕਰੀ ਮਿਲੀ। ਮੈਂ ਬਹੁਤ ਦੁਖੀ ਹਾਂ ਆਪਣੀ ਲਾਈਫ ਤੋਂ।
ਸਤਾਰਾਂ ਸਾਲ ਦੀ ਉਮਰ 'ਚ ਤੁਸੀਂ ਆਪਣੇ ਸਿਹਤ ਵੱਲ ਧਿਆਨ ਦੇਣ ਦੇਣਾ ਸ਼ੁਰੂ ਕੀਤਾ, ਬੋਡੀ ਬਿਲਡਿੰਗ ਕੀਤੀ। ਸੋ ਕਿੱਥੇ ਕਿੱਥੇ ਤੁਸੀਂ ਜਿਹੜੇ ਕੰਪੀਟੀਸ਼ਨ ਹੋਏ ਹੈ, ਅੱਜ ਤੱਕ ਕਿੰਨੇ ਮੈਡਲ ਜਿੱਤੇ ਹੈ, ਕਿੱਥੇ ਕਿੱਥੋਂ ਜਿੱਤੇ ਹੈ?
ਮੈਂ ਸਤਾਰਾਂ ਵਿੱਚ ਵੀ ਬੋਡੀ ਬਿਲਡਿੰਗ ਸਟਾਰਟ ਕੀਤੀ ਅਤੇ ਮੇਰੇ ਵੱਡੇ ਬ੍ਰਦਰ ਨੇ ਮੈਨੂੰ ਬੋਡੀ ਬਿਲਡਿੰਗ ਸਟਾਰਟ ਕਰਾਈ। ਪਹਿਲੇ ਉਹ ਕਰਦੇ ਸੀ, ਉਹ ਮਿਸਟਰ ਪੰਜਾਬ, ਮਿਸਟਰ
ਹੂੰ
Amritsar ਰਹੇ ਆ। ਉਸ ਤੋਂ ਬਾਅਦ 'ਚ ਉਹਨਾਂ ਨੇ ਮੇਰੇ ਵਿੱਚ ਕੁਛ ਵੇਖਿਆ ਤਾਂ ਕਰਕੇ ਜੋ ਜਾਗਰਿਤ ਕੀਤਾ ਮੈਨੂੰ ਵੀ ਤੂੰ ਬੋਡੀ ਬਿਲਡਿੰਗ ਕਰ।
ਹੂੰ
ਫਿਰ ਮੈਂ ਬੋਡੀ ਬਿਲਡਿੰਗ ਕੀਤਾ। ਪਹਿਲਾ ਕੰਪੀਟੀਸ਼ਨ ਮੈਂ ਮਿਸਟਰ ਅੰਮ੍ਰਿਤਸਰ ਦਾ ਕੀਤਾ। ਉਸ ਤੋਂ ਬਾਅਦ 'ਚ ਜੋ ਜੋ ਚੱਲਦਾ ਗਿਆ ਚੱਲਦਾ ਗਿਆ, ਮੇਰੀ ਪਟੜੀ ਪੂਰੀ ਲਾਈਨ 'ਤੇ ਚੱਲ ਗਈ ਅਤੇ ਮੈਂ ਬਹੁਤ ਮੁਕਾਮ ਹਾਸਲ ਕੀਤੇ। ਮਿਸਟਰ ਪੰਜਾਬ ਛੇ ਵਾਰੀ, ਨੋਰਥ ਇੰਡੀਆ ਚਾਰ ਵਾਰੀ, Mister India silver medal, South Asia silver medal, Sheru classic ਵਿੱਚ ਪਾਰਟੀਸਪੇਟ ਕੀਤਾ ਮੈਂ, ਫੋਰਥ ਪਲੇਸ ਆਈ ਮੇਰੀ।
ਹੂੰ
ਸ਼ੇਰੂ ਕਲਾਸਿਕ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ।
ਦੇਸ਼ ਦੇ ਵਿੱਚ ਤੁਸੀਂ ਭਾਰਤ ਦੇ ਵਿੱਚ ਬਹੁਤ ਮੈਡਲ ਜਿੱਤੇ ਹੈ, ਕਿ ਕਦੀ ਵਿਦੇਸ਼ 'ਚੋਂ ਆਫਰ ਆਈ ਹੈ ਜਾਂ ਗਏ ਹੋ ਜਾਂ ਕੋਸ਼ਿਸ਼ ਕੀਤੀ ਕਦੀ?
ਸਰ, ਵਿਦੇਸ਼ ਵਿੱਚ ਮੇਰੀ ਸਿਲੈਕਸ਼ਨ ਹੋਈ ਸੀ ਮਸਲਮੀਨੀਆ ਦੀ ਅਮੈਰੀਕਾ ਵਿੱਚ, ਪਰ ਮੈਂ ਪਾਸਪੋਰਟ ਵੀ ਤਿਆਰ ਕਰਾਇਆ ਸੀ। ਮੇਰੇ ਵੱਡੇ ਭਾਈ ਨੇ ਮੇਰਾ ਪਾ ਪਾਸਪੋਰਟ ਤਿਆਰ ਕਰਾਇਆ ਵੀਹਾਂ ਪੱਚੀਆਂ ਦਿਨਾਂ ਦੇ ਵਿੱਚ ਵਿੱਚ। ਉਸ ਤੋਂ ਬਾਅਦ 'ਚੋਂ ਜਿਨ੍ਹਾਂ ਨੇ ਲੈ ਕੇ ਜਾਣਾ ਫੈਡਰੇਸ਼ਨ ਨੇ, ਉਹ ਮੇਰੇ ਕੋਲ ਡੇਢ ਲੱਖ ਰੁਪਈਆ ਮੰਗਦੇ ਵੀ ਡੇਢ ਲੱਖ ਰੁਪਈਆ ਦੇਂਗਾ ਤਾਂ ਜਾਏਗਾ। ਅਤੇ ਮੈਂ ਤਾਂ ਘਰੋਂ ਬਹੁਤ ਮਾੜਾ ਸੀ, ਫਿਰ ਮੈਂ ਨਾਂਹ ਕਰਤੀ ਵੀ ਮੇਰੇ ਕੋਲ ਜਾਇਆ ਨਹੀਂ ਗਿਆ। ਉਸ ਵੇਲੇ ਜਿੰਨਾ ਮੇਰਾ ਦਿਲ ਟੁੱਟਿਆ ਮੈਂ ਜਾਣਦਾ ਵਾਂ।
ਪੰਜਾਬ ਦੀ ਝੋਲੀ ਦੇ ਵਿੱਚ ਤੁਸੀਂ ਬਹੁਤ ਮੈਡਲ ਪਾਏ ਹੈ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਕਿ ਕਦੀ ਸਰਕਾਰੀ ਨੁਮਾਇੰਦਾ ਜਾਂ ਫਿਰ ਸਰਕਾਰ ਵੱਲੋਂ ਤੁਹਾਨੂੰ ਐਪਰੀਸ਼ੀਏਟ ਕੀਤਾ ਗਿਆ ਇਸ ਕੰਮ ਲਈ ਕਿ ਤੁਸੀਂ, ਕਿਉਂਕਿ ਸਰਕਾਰ ਤਾਂ ਆਲਰੇਡੀ ਨੌਜਵਾਨਾਂ ਨੂੰ ਜਾਗਰੂਕ ਕਰਦੀ ਪਈ ਹੈ ਕਿ ਤੁਸੀਂ ਨਸ਼ਾ ਛੱਡੋ, ਖੇਡਾਂ ਵੱਲ ਧਿਆਨ ਲਓ, ਸਰਕਾਰ ਤੁਹਾਡੇ ਬਾਰੇ ਸੋਚੇਗੀ?
ਸਰ, ਸਰਕਾਰ ਕੁਝ ਨਹੀਂ ਸੋਚਦੀ ਅੱਜ ਕੱਲ੍ਹ, ਠੀਕ ਹੈ, ਨਸ਼ੇ ਛਡਾਉਣ 'ਤੇ ਲੱਗੀ ਹੈ। ਜੇ ਮੁੰਡਿਆਂ ਦੀਆਂ ਸਿਹਤਾਂ ਠੀਕ ਹੋਣਗੀਆਂ ਤਾਂ ਜਿਹੜੇ ਨਸ਼ੇੜੀ ਆ ਉਹ ਵੀ ਨਸ਼ੇ ਛੱਡ ਦੇਣਗੇ।
ਹੂੰ
ਮੇਰੀ ਸਰਕਾਰ ਨੂੰ ਇਹੋ ਅਪੀਲ ਹੈ ਕਿ ਕੋਈ ਵੀ ਕਿਸੇ ਵੀ ਕੰਮ 'ਚ ਪਲੇਅਰ ਜੇ ਨਿਕਲਦਾ, ਉਹਨੂੰ ਸਰਕਾਰੀ ਜੋਬ ਮਿਲ ਮਿਲਣੀ ਚਾਹੀਦੀ ਹੈ।
ਤੁਹਾਡੇ ਤੁਹਾਡੇ ਬੱਚੇ ਜਿਹੜੇ ਆ ਹੁਣ, ਕੀ ਤੁਸੀਂ ਉਹਨਾਂ ਨੂੰ ਇਸ ਲਾਈਨ 'ਚ ਪਾਓਗੇ, ਬੋਡੀ ਬਿਲਡਿੰਗ ਦੀ ਲਾਈਨ 'ਚ, ਸਿਹਤ ਦੇ ਚੱਕਰ?
ਸਰ, ਜਿੱਥੇ ਮੇਰਾ ਦਿਲ ਟੁੱਟ ਗਿਆ ਵਾ, ਮੈਂ ਆਪਣੇ ਬੱਚੇ ਨੂੰ
ਹੂੰ
ਇਹ ਚੀਜ਼ ਦਾ ਪਰਛਾਵਾਂ ਨਹੀਂ ਲੱਗਣ ਦੇਵਾਂਗਾ।
ਹੂੰ ਸੋ ਇੱਕ ਆਖਰੀ ਸਵਾਲ ਮੈਂ ਕਰਨਾ ਚਾਹਾਂਗਾ ਕਿ ਸ਼ੀਲਡਾਂ ਤੁਹਾਡੀਆਂ ਅਸੀਂ ਦੇਖੀਆਂ, ਇਸ 'ਤੇ ਮਿੱਟੀ ਜੰਮੀ ਹੈ। ਜਿਸ ਵੇਲੇ ਸ਼ੁਰੂਆਤ ਕੀਤੀ ਸੀ ਤੁਸੀਂ ਇਸ ਚੀਜ਼ ਦੀ, ਕਿ ਕਦੀ ਸੋਚਿਆ ਸੀ ਕਿ ਤੁਹਾਡੇ ਸੁਪਨੇ ਇੰਨਾ ਸਾਰਾ ਮੁਕਾਮ ਹਾਸਲ ਕਰਨ ਤੋਂ ਬਾਅਦ ਵੀ ਤੁਹਾਡੇ ਸੁਪਨੇ ਟੁੱਟਣਗੇ ਅਤੇ ਉਹ ਸ਼ੀਲਡਾਂ ਜਿਹੜਾ ਜਿੱਤਣਾ ਇੱਕ ਸੁਪਨਾ ਹੁੰਦਾ ਹਰ ਖਿਡਾਰੀ ਦਾ, ਉਹ ਸ਼ੀਲਡਾਂ 'ਤੇ ਮਿੱਟੀ ਨਜ਼ਰ ਆਏਗੀ?
ਸਰ, ਸੁਪਨਿਆਂ ਨੂੰ ਕੀ ਕਰਨਾ ਸਰ, ਸਾਰੀਆਂ ਸ਼ੀਲਡਾਂ ਦੀ ਮਿੱਟੀ ਜੰਮੀ ਹੈ। ਦਸ ਪੰਦਰਾਂ ਸਾਲ ਪੁਰਾਣੀਆਂ ਸ਼ੀਲਡਾਂ ਵਾ, ਦਸ ਪੰਦਰਾਂ ਸਾਲ ਪੁਰਾਣੀ ਸ਼ੀਲਡਾਂ ਵਾ, ਮੈਂ ਤਾਂ ਰੱਖੀਆਂ ਕਿਤੇ ਅਤੇ ਅੱਜ ਮੈਂ ਕੱਢੀਆਂ ਵਾ, ਸਾਫ਼ ਕਰਨ ਵਾਲੀਆਂ ਵਾ।
ਹੂੰ ਹੂੰ
ਮੇਰਾ ਤਾਂ ਦਿਲ ਟੁੱਟਿਆ ਪਿਆ ਵਾ, ਮੈਂ ਕੀ ਕਰ ਸਕਦਾ ਸਰ, ਗੰਦੀਆਂ ਸ਼ੀਲਡਾਂ ਵਾ। ਇਹ ਸ਼ੀਲਡਾਂ ਨੂੰ ਅੱਗ ਲਾਉਣੀ ਹੈ ਜੇ ਸਰਕਾਰੀ ਜੋਬ ਨਹੀਂ ਹੈਗੀ, ਪੈਸਾ ਨਹੀਂ ਹੈਗਾ, ਰੋਟੀ ਨਹੀਂ ਖਾਣ ਨੂੰ ਹੈਗੀ, ਠੀਕ ਨਹੀਂ।
ਹੂੰ
ਸਾਨੂੰ ਵੀ ਢਿੱਡ ਲੱਗੇ, ਰੋਟੀ ਖਾਵਾਂਗੇ ਤਾਂ ਫੇਰ ਹੀ ਅੱਗੇ ਜਾ ਸਕਾਂਗੇ, ਡਾਈਟ ਖਾਵਾਂਗੇ, ਕਿਉਂ ਡਾਈਟ ਬਹੁਤ, ਬੋਡੀ ਬਿਲਡਿੰਗ 'ਚ ਡਾਈਟ ਬੜੀ ਮਹਿੰਗੀ ਹੈ। ਘੱਟ ਤੋਂ ਘੱਟ ਰੋਜ਼ ਦਾ ਹਜ਼ਾਰ ਪੰਦਰਾਂ ਸੌ ਰੁਪਈਆ ਹੋਣਾ ਚਾਹੀਦਾ ਵਾ।
ਹੂੰ
ਫਿਰ ਡਾਈਟ, ਚਿਕਨ, ਆਂਡੇ, ਪ੍ਰੋਟੀਨ ਵਗੈਰਾ ਸਭ ਕੁਛ ਚੱਲਦਾ ਇਹ 'ਚ।
ਅੱਜ ਕੁੱਲ ਕਿੰਨੇ ਮੈਡਲ ਜਿਹੜੇ ਗੋਲਡ, ਸਿਲਵਰ ਤੁਹਾਡੇ ਕੋਲ ਹੈ?
ਘੱਟ ਤੋਂ ਘੱਟ ਮੇਰੇ ਕੋਲ ਅਣਗਿਣਤ ਮੈਡਲ ਆ, ਗਿਣਤੀ ਨਹੀਂ ਹੈਗੀ ਕੋਈ ਵੀ, ਪਰ ਫਿਰ ਵੀ ਲਗਭਗ ਮੇਰੇ ਕੋਲ ਸੌ ਡੇਢ ਸੌ ਦੋ ਸੌ ਸੌ ਡੇਢ ਸੌ ਦੋ ਸੌ ਮੈਡਲ ਹੈਗਾ ਵਾ,
ਮਨੀਸ਼।
ਡੇਢ ਦੋ ਸੌ ਮੈਡਲ ਹੈਗਾ ਵਾ।
ਹੂੰ
ਅਤੇ ਮੈਂ ਤਾਂ ਕਦੇ ਗਿਣਤੀ ਕੀਤੀ ਵੀ ਨਹੀਂ ਜ਼ਿਆਦਾਤਰ। ਮੇਰੇ ਬੱਚੇ ਨੂੰ ਬੜਾ ਸ਼ੌਂਕ ਆ, ਪਰ ਮੈਂ ਇਹ ਕੰਮਾਂ 'ਚ ਦੂਰ ਰਿਹਾ ਥੋੜ੍ਹਾ।
ਸੋ ਇਹ ਉਹ ਖਿਡਾਰੀ ਹੈ ਰਮੇਸ਼, ਜਿਸਨੇ ਜਿਸ ਵੇਲੇ ਸ਼ੁਰੂਆਤ ਕੀਤੀ ਸੀ ਬੋਡੀ ਬਿਲਡਿੰਗ ਦੀ, ਉਸ ਵੇਲੇ ਕਈ ਸੁਪਨੇ ਸਜੋਏ ਸੀ, ਲੇਕਿਨ ਸ਼ਾਇਦ ਇਸ ਚੀਜ਼ ਨੂੰ ਕਿਸੇ ਵੀ ਖਿਡਾਰੀ ਦਾ ਦੇਖਣਾ ਸੁਪਨਾ ਨਹੀਂ ਹੋਏਗਾ। ਜਿਹੜੀ ਤੁਸੀਂ ਮੈਡਲ ਦੇ ਉੱਪਰ ਮਿੱਟੀ ਦੇਖ ਰਹੇ ਹੋ, ਇਹ ਮੈਡਲ ਤੇ ਬੜੀ ਖੁਸ਼ੀ ਨਾਲ ਜਿੱਤੇ ਗਏ ਹੈ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚੋਂ, ਲੇਕਿਨ ਸ਼ਾਇਦ ਰਮੇਸ਼ ਦੇ ਸੁਪਨੇ ਉਸ ਵੇਲੇ ਟੁੱਟਦੇ ਆ ਜਦੋਂ ਕੋਈ ਵੀ ਸਰਕਾਰੀ ਨੁਮਾਇੰਦਾ ਜਾਂ ਫਿਰ ਪੰਜਾਬ ਸਰਕਾਰ ਆ ਕੇ ਜਿਹੜੀ ਝੋਲੀ 'ਚ ਮੈਡਲ ਪਾਏ ਆ, ਜਿਹੜੇ ਪੰਜਾਬ ਦੀ ਝੋਲੀ ਦੇ ਵਿੱਚ ਮੈਡਲ ਪਾਏ ਆ, ਉਹਨੂੰ ਐਪਰੀਸ਼ੀਏਸ਼ਨ ਨਹੀਂ ਕਰਦੀ, ਐਪਰੀਸ਼ੀਏਟ ਨਹੀਂ ਕਰਦੀ ਤੇ ਨਾ ਹੀ ਉਸ ਖਿਡਾਰੀ ਬਾਰੇ ਸੋਚਦੀ ਹੈ ਜਿਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਆਪਣੇ ਖਰਚੇ 'ਚੋਂ ਆਪਣੇ ਪੈਸੇ ਲਾ ਕੇ ਪੰਜਾਬ ਦੀ ਝੋਲੀ ਦੇ ਵਿੱਚ ਇੰਨੇ ਮੈਡਲ ਪਾਏ ਹੋਣ। ਅਮਿਤ ਸ਼ਰਮਾ, Punjab Tak, Amritsar.